ਸਰ, ਬਹੁਤ ਤੁਹਾਡਾ ਸਵਾਗਤ ਹੈ। ਹੁਸ਼ਿ- ਹੁਸ਼ਿਆਰਪੁਰ ਤੋਂ ਉੱਠ ਕੇ ਇੱਕ ਐਡੇ ਵੱਡੇ ਇੰਟਰਨੈਸ਼ਨਲ ਲੈਵਲ ਤੇ ਪਹੁੰਚੇ ਹੋ ਤੇ ਅੱਜ ਫਿਰ ਹੁਸ਼ਿਆਰਪੁਰ ਆਪਣੇ Song ਤੇ ਵੀਡੀਓ ਦੀ ਪ੍ਰਮੋਸ਼ਨ ਕਰਨ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਪੀਪੀਐਲ ਸਾਡਾ ਪ੍ਰਾਊਡ ਪੇਂਡੂ ਲੈਗਸੀ ਗਾਣਾ ਅੱਜ ਆ ਗਿਆ ਤੇ ਤੁਸੀਂ ਸਾਰੇ ਜਾਣੇ ਦੇਖੋ। ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ ਮੈਂ ਅ, ਵੱਡਾ ਹੋਇਆ, ਜਿਹਨੂੰ ਕਹਿ ਲਓ ਜੀ, ਇ- ਇ- ਇੱਥੋਂ ਹੀ ਇੱਥੋਂ ਹੀ ਮੈਂ ਅ, ਗੁੜਤੀ ਵੀ ਇੱਥੋਂ ਹੀ ਆ ਤੇ ਜਨਮ ਵੀ ਮੈਂ ਇੱਥੇ ਲਿਆ ਤੇ ਇੱਕ ਮੇਰਾ ਹੋਮ ਟਾਊਨ ਵੀ ਕਹਿ ਸਕਦੇ ਆ, ਤੇ ਜਿੱਥੋਂ ਮੈਂ ਸਕੂਲਿੰਗ ਵੀ ਕੀਤੀ ਹੈ ਤੇ ਮੈਂ ਕਾਲਜ ਵੀ ਕਰਿਆ, ਤੇ ਮੈਨੂੰ ਬੜਾ ਮਾਣ ਹੁੰਦਾ ਹੈ ਕਿ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ, ਬਿਲੋਂਗ ਕਰਦਾ ਦੁਆਬੇ ਏਰੀਏ ਤੋਂ ਆ ਅਸੀਂ। ਤੇ ਬਾਕੀ ਪੰਜਾਬੀ ਬੋਲੀ ਤੇ ਤਾਂ ਹਮੇਸ਼ਾ ਸਾਨੂੰ ਅ, ਰਹਿੰਦੀ ਦੁਨੀਆ ਤੱਕ ਮਾਣ ਰਹੂਗਾ ਜੀ।
ਤੁਹਾਡਾ ਗਾਣਾ ਆ ਰਿਹਾ ਜੀ ਪੀਪੀਪੀ ਪੀਪੀਐਲ, ਸੌਰੀ, ਪ੍ਰਾਊਡ ਪੇਂਡੂ ਲੈਜੈਂਸੀ ਲੈਗਸੀ, ਤੇ ਇਸ ਦੇ ਵਿੱਚ ਕੀ ਮੈਸੇਜ ਦੇ ਰਹੇ ਹੋ ਸਰ?
ਪੀਪੀਐਲ। ਹਾਂਜੀ। ਲੈਗਸੀ, ਹਾਂਜੀ। ਇਹਦੇ ਵਿੱਚ ਜੀ ਅ, ਜੋ ਗਾਣੇ ਦੀ ਹੁੱਕ ਲਾਈਨ ਹੈ, ਉਹਦੇ 'ਚ ਇਹ ਦੱਸਿਆ ਗਿਆ ਹੈ ਕਿ ਜਿਹੜੇ ਪਿੰਡਾਂ ਦੇ ਮੁੰਡੇ ਹੁੰਦੇ ਆ, ਇਹ ਹੱਟੇ ਕੱਟੇ ਹੁੰਦੇ ਆ। ਹੱਟੇ ਕੱਟੇ ਕਹਿਣ ਦਾ ਮਤਲਬ ਕਹਿ ਸਕਦੇ ਆ ਕਿ ਇਹ ਘੋਲਾਂ ਕਰਦੇ ਆ, ਇਹ ਅ, ਡੰਡ ਬੈਠਕਾਂ ਮਾਰਦੇ ਆ। ਮੰਨ ਲਓ ਸਟਾਈਲ ਵੀ ਪੂਰਾ ਇਹਨਾਂ ਦਾ, ਇਹਨਾਂ ਦੀ ਲਾਈਫ ਦਾ ਸਟੈਂਡਰਡ ਜਿਹੜਾ ਉਹ ਬੜਾ ਹਾਈ ਹੈ, ਪਰ ਜਿਹੜਾ ਇਹਨਾਂ ਦੀ ਅ, ਸੋਚਣੀ ਆ, ਇਹ ਬੜੀ ਦੇਸੀ ਹੈ। ਇਹਨਾਂ ਦੇ ਕੱਪੜੇ ਬ੍ਰਾਂਡਡ ਨੇ, ਪਰ ਆਪ ਇਹ ਬੜੇ ਦਿਲੋਂ ਬੜੇ ਸਿੱਧੇ ਨੇ, ਸਿੱਧੇ ਸੁਭਾਅ ਦੇ ਨੇ। ਸੋ ਇਹਦਾ ਮਤਲਬ ਇਹੀ ਹੈ ਕਿ ਪ੍ਰਾਊਡ ਪੇਂਡੂ ਲੈਗਸੀ ਤੇ ਸਾਨੂੰ ਆਪ ਦੇ ਪੇਂਡੂ ਕਲਚਰ ਤੇ ਮਾਣ ਹੈ। ਤੇ ਇਹ ਸਾਰੇ ਪੇਂਡੂ ਆਪਣੇ ਭਰਾ ਜਿੰਨੇ ਵੀ ਹੈਗੇ ਨੇ, ਇਹ ਸਾਰਿਆਂ ਵਾਸਤੇ ਗਾਣਾ ਹੈ। ਤੇ ਬਾਕੀ ਅ, ਰੱਬ ਸੁੱਖ ਰੱਖੇ। ਬਾਕੀ ਤੁਸੀਂ ਸਪੋਰਟ ਕਰਦੇ ਹੀ ਹੋ ਸਿੰਘੇ ਨੂੰ ਤੇ ਏਦਾਂ ਹੀ ਅੱਗੇ ਵੀ ਕਰਦੇ ਰਹੋ ਤੇ ਚੜ੍ਹਦੀ ਕਲਾ 'ਚ ਰੱਖੋ ਕੰਮ।
ਤੇ ਫਿਲਮ ਤੁਹਾਡੀ ਆ ਰਹੀ ਹੈ ਪ੍ਰਿੰਸ ਕਮਲਜੀਤ ਜੀ ਦੇ ਨਾਲ, ਤੇ ਉਹਦੇ ਬਾਰੇ ਥੋੜਾ ਜਿਹਾ ਦੱਸ ਸਕਦੇ ਹੋ?
ਹਾਂਜੀ, ਪ੍ਰਿੰਸ ਕਮਲਜੀਤ ਜੀ ਨਾਲ ਮੇਰੀ ਫਿਲਮ ਆ ਰਹੀ ਹੈ ਜੀ ਪੰਜਾਬੀ ਆ ਗਏ ਓਏ। ਤੇ ਬਾਕੀ ਡਾਇਲੋਗ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਫਿਲਮ ਬੜੀ ਇਹ ਦਮਦਾਰ ਹੋਣ ਵਾਲੀ ਹੈ, ਕਿਉਂਕਿ ਇਹ ਫਿਲਮ ਉਨੱਤੀ ਅਗਸਤ ਨੂੰ ਆ ਜਾਣੀ ਹੈ ਤੇ ਜਿਹਦੇ ਵਿੱਚ ਪ੍ਰਿੰਸ ਕਮਲਜੀਤ ਵੀਰੇ ਦੇ ਨਾਲ ਤੁਹਾਡੇ ਸਿੰਘੇ ਨੇ ਥੋੜਾ ਜਿਹਾ ਛੋਟਾ ਜਿਹਾ ਕੰਮ ਕੀਤਾ, ਪਰ ਕੀਤਾ ਬੜਾ ਬਾਕਮਾਲ ਹੈ। ਤੇ ਅਦਿੱਤਿਆ ਸੂਦ ਜੀ ਨੇ ਲਿਖੀ ਤੇ ਡਾਇਰੈਕਟ ਕਰੀ ਹੈ। ਤੇ ਜਦੋਂ ਤੁਸੀਂ ਸਿਨੇਮੇ ਦੇ ਵਿੱਚ ਜਾਓਗੇ, ਤੁਹਾਨੂੰ ਅਲੱਗ-ਅਲੱਗ ਟਵਿਸਟ ਦੇਖਣ ਨੂੰ ਮਿਲੂਗੇ ਕਿ ਪੰਜਾਬੀ ਆ ਗਏ ਓਏ ਇਦਾਂ ਦੇ, ਕਿਉਂਕਿ ਇਹ ਇੱਕ ਬੜੀ ਫੈਮਿਲੀ ਫੈਮਿਲੀ ਟਾਈਪ ਮੂਵੀ ਹੈ। ਬੱਚਿਆਂ ਦੇ ਨਾਲ ਹਾਸਾ ਮਜ਼ਾਕ, ਸਾਰੀਆਂ ਚੀਜ਼ਾਂ, ਇੱਕ ਪਿਆਰ, ਇੱਕ ਬਾਉਂਡੇਸ਼ਨ ਹੈ। ਸੋ ਪੰਜਾਬੀ ਆ ਗਏ ਓਏ ਤੇ ਤੁਸੀਂ ਸਾਰੇ ਜਾਣੇ ਅਹ, ਪਹੁੰਚਿਓ ਉਨੱਤੀ ਅਗਸਤ ਨੂੰ। ਤੇ ਹੁਣ ਸਾਡਾ ਗਾਣਾ ਜਿਹੜਾ ਅਸੀਂ ਸਿਨੇਮੇ ਦੇ ਵਿੱਚ ਲਾਂਚ ਕਰਨ ਲੱਗੇ ਆ, ਤੇ ਤੁਸੀਂ ਸਾਰੇ ਜਾਣਿਆਂ ਨੇ ਪਿਆਰ ਦੇਣਾ ਹੈ ਉਹਨੂੰ, ਪੀਪੀਐਲ ਨੂੰ, ਪ੍ਰਾਊਡ ਪੇਂਡੂ ਲੈਗਸੀ ਨੂੰ, ਕਿਉਂਕਿ ਅਹ, ਤੁਸੀਂ ਸਾਰੇ ਜਾਣੇ ਦਿਲੋਂ ਵੀ ਦੇਸੀ ਹੋ ਤੇ ਸਾਡਾ ਰਹਿਣਾ ਸਹਿਣਾ ਵੀ ਦੇਸੀ ਹੈ। ਤੇ ਮੈਨੂੰ ਲੱਗਦਾ ਕਿ ਅਹ, ਸਾਨੂੰ ਪਿਆਰ ਜਿਹੜਾ ਕਰਨਾ ਚਾਹੀਦਾ ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਤੇ ਆਪਣੀ ਮਿੱਟੀ ਨਾਲ।
ਵੈਸੇ ਤਾਂ ਇੰਟਰਨੈਸ਼ਨਲ ਲੈਵਲ ਤੇ ਤੁਹਾਡੀ ਇੱਕ ਅਲੱਗ ਪਛਾਣ ਹੈ, ਪਰ ਦੁਆਬੇ ਤੇ ਤੁਸੀਂ ਜੁੜੇ ਹੋਏ ਹੋ, ਖਾਸ ਕਰਕੇ ਹੁਸ਼ਿਆਰਪੁਰ ਤੋਂ।
ਹਾਂਜੀ।
ਯੂਥ ਬਹੁਤ ਤੁਹਾਨੂੰ ਫੋਲੋ ਕਰਦਾ ਹੈ, ਤੇ ਯੂਥ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ, ਮੈਂ ਮੈਂ ਕੋਈ ਮੈਸੇਜ ਤਾਂ ਦੇ ਨਹੀਂ ਸਕਦਾ ਜੀ। Youth youth ਤਾਂ ਆਪਦੀ ਮਰਜ਼ੀ ਕਰਦਾ ਹੁੰਦਾ ਜੀ।
ਫਿਰ ਵੀ ਤੁਸੀਂ ਇੱਕ ਆਈਕਨ ਹੋ, ਤੁਹਾਡੀ ਗੱਲ ਤਾਂ ਮੰਨਦੇ ਨੇ।
ਮੇਰੇ ਗੱਲ ਮੈਂ ਇਹ ਕਹਿ ਦਊ ਕਹਿ ਸਕਦਾ ਜੀ, ਆਪਣਾ ਪੋਜ਼ਿਟਿਵ ਰਹੋ, ਨੈਗੇਟਿਵ ਚੀਜ਼ਾਂ ਤੋਂ ਦੂਰ ਰਹੋ। ਜ਼ਰੂਰੀ ਨਹੀਂ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਵੀ ਹੈ ਉਹ ਸੱਚੀ ਹੋ ਸਕਦੀ ਹੈ। ਤੁਸੀਂ ਹਮੇਸ਼ਾ ਹਰੇਕ ਚੀਜ਼ ਤੇ ਰਿਐਕਟ ਛੇਤੀ ਕਰ ਦਿੰਦੇ ਹੋ, ਆਪਣੇ ਆਪ 'ਚ ਠਹਿਰਾ ਲਿਆਓ, ਪੋਜ਼ਿਟਿਵ ਕਾਮਨੈਸ ਜ਼ਰੂਰੀ ਆ। ਅੱਜ ਕੱਲ੍ਹ ਦੇ ਯੂਥ 'ਚ ਨਾ ਬੜੀ ਕਾਹਲੀ ਜਿਹੀ ਮੱਚ ਗਈ ਹੈ ਇੱਕ ਛੇਤੀ, ਅੱਛਾ ਇਹਨੇ ਮਾੜਾ ਕਿਹਾ, ਮੈਂ ਇਹ ਮੈਨੂੰ ਵੀ ਮਾੜਾ, ਮੇਰਾ ਮੇਰਾ ਡਿਸੀਜਨ ਨਹੀਂ ਆ। ਅਸੀਂ ਆਪਦੇ ਡਿਸੀਜਨ ਲੋਕਾਂ ਤੇ ਡਿਪੈਂਡ ਕਰਦੇ ਨੇ। ਸਾਨੂੰ ਐਂ ਲੱਗਦਾ ਅੱਛਾ ਉਹਨੂੰ ਮਾੜਾ ਲੱਗਾ, ਸਾਨੂੰ ਵੀ ਮਾੜਾ ਲੱਗੂਗਾ। ਇਹ ਅਸੀਂ ਆਪ ਦਾ ਡਿਸੀਜਨ ਜਿਹੜਾ ਮੇਕਿੰਗ ਹੈ ਉਹ ਆਪਦਾ ਆਪਣੇ ਖਤਮ ਕਰ ਚੁੱਕੇ ਹਾਂ। ਸੋ ਮੈਂ ਕਹਿੰਦਾ ਯੂਥ ਨੂੰ ਇੱਕ ਪਾਵਰ ਹੋਲਡ ਰੱਖਣੀ ਚਾਹੀਦੀ ਆ ਆਪਦੇ ਅੰਦਰ। ਅਗਰ ਮੈਨੂੰ ਗਲਤ ਲੱਗ ਰਿਹਾ, ਸਾਰੀ ਦੁਨੀਆ ਨੂੰ ਸਹੀ ਲੱਗ ਰਿਹਾ, ਤਾਂ ਮੈਨੂੰ ਗਲਤ ਹੀ ਲੱਗੂਗਾ। ਅਗਰ ਸਾਰੀ ਦੁਨੀਆ ਨੂੰ ਗਲਤ ਲੱਗ ਰਿਹਾ, ਮੈਨੂੰ ਸਹੀ ਲੱਗੂਗਾ, ਤਾਂ ਉਹ ਮੈਨੂੰ ਸਹੀ ਲੱਗੂਗਾ ਤਾਂ ਸਹੀ ਲੱਗ ਰਿਹਾ। ਮਤਲਬ ਮੇਰੇ ਕਹਿਣ ਦਾ ਮਤਲਬ ਕਿ ਭੇਡ ਚਾਲ 'ਚ ਨਾ ਫਸੇ। ਸੋ ਭੇਡ ਚਾਲ ਜ਼ਰੂਰੀ ਨਹੀਂ ਹੈਗੀ, ਆਪ ਦਾ ਲਾਈਫ ਦੇ ਵਿੱਚ ਇੰਜੋਏ ਕਰੋ, ਚਿੱਲ ਕਰੋ, ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ। ਬਸ ਇੰਨਾ ਇੰਨੀ ਕੁ ਦੁਆ ਹੈ ਮੇਰੀ, ਇੰਨੀ ਕੁ ਅਰਜ਼ੀ ਹੈ ਯੂਥ ਸਾਹਮਣੇ। ਜੇ ਤੁਸੀਂ ਮੇਰੀ ਗੱਲ ਮੰਨ ਸਕਦੇ ਹੋ ਤਾਂ ਮੰਨ ਲਿਓ ਜੀ, ਨਹੀਂ ਤਾਂ ਫਿਰ ਨੈਗੇਟਿਵ ਤਾਂ ਬਹੁਤ ਕੁਝ ਚੱਲਦਾ ਨੈਟ ਤੇ, ਤੁਸੀਂ ਉਹਨਾਂ ਦੀਆਂ ਗੱਲਾਂ ਮੰਨ। ਹਾਂਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਬਾਕੀ ਮੈਨੂੰ ਆਪਦੇ ਪੰਜਾਬ ਤੇ ਪੰਜਾਬੀਆਂ ਤੇ ਪੂਰਾ ਮਾਣ ਹੈ ਤੇ ਪ੍ਰਾਊਡ ਪੇਂਡੂ ਲੈਗੇਸੀ ਨੂੰ ਚੱਕ ਕੇ ਰੱਖੋ। ਅੱਜ ਅਸੀਂ ਏਜੀ ਸਟਾਰ ਦੇ ਵਿੱਚ ਸਿਨੇਮਾ 'ਚ ਜਿਹੜਾ ਇੱਥੇ ਹੁਸ਼ਿਆਰਪੁਰ ਕੋਲ ਹੈ, ਉੱਥੇ ਆਏ ਸੀ ਪ੍ਰਮੋਸ਼ਨ ਕਰਨ। ਉਹਨਾਂ ਦਾ, ਸਾਰੀ ਟੀਮ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਜੀ, ਖੁਸ਼ ਰਹੋ ਹਮੇਸ਼ਾ।